ਫੁੱਲ ਤਿਆਰੀਆਂ ਸਰ ਸਾਡੀਆਂ, ਫੁੱਲ ਤਿਆਰੀਆਂ ਸੀ। ਅਸੀਂ ਤਾਂ ਬਰਾਤ ਨੂੰ ਉਡੀਕਦੇ ਰਹੇ, ਚਾਰ ਵਜੇ ਤੱਕ ਉਡੀਕਦੇ ਰਹੇ। ਘੱਟੋ ਘੱਟ ਦੋ ਚਾਰ ਫੋਨ ਲਾ ਲਾ ਕੇ ਅਸੀਂ ਪੁੱਛੀ ਗਏ, ਤੁਸੀਂ ਆਏ ਨਹੀਂ। ਅਸੀਂ ਉਹਨੇ ਅਸੀਂ ਉਹਨੇ ਸਾਨੂੰ ਸਾਰੀ ਦਿਹਾੜੀ ਉਹਨਾਂ ਨੇ ਲਾਰੇ 'ਚ ਰੱਖਿਆ। ਮੇਰਾ ਤਾਂ ਬੰਦਾ ਵੀ ਸਿਰ ਤੇ ਨਹੀਂ, ਮੁੰਡਾ ਮੇਰਾ ਦਿਹਾੜੀਆਂ ਕਰਦਾ ਕਿਰਾਏ ਤੇ। ਮੇਰੇ ਨੂੰ ਹੋਰ ਕੁਛ ਨਹੀਂ ਚਾਹੀਦਾ। ਮੇਰੀ ਧੀ ਨੇ ਵਿਚੋਲਣ ਨੂੰ ਤਾਂ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ, ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਸਾਡੇ ਨਾਲ ਏਡਾ ਧੋਖਾ ਕੀਤਾ, ਸਾਨੂੰ ਬਿਲਕੁਲ ਨਹੀਂ ਸੀ ਪਤਾ ਵੀ ਉਹਨੇ ਇਹ ਕੁਛ ਕਰਨਾ ਸਾਡੇ ਨਾਲ। ਮੈਂ ਕਦੇ ਰਿਸ਼ਤਾ ਨਾ
ਮੇਰਾ ਐਤਵਾਰ ਨੂੰ ਸ਼ਗਨ ਪਿਆ, ਉਹਨਾਂ ਅਸੀਂ ਉਹਨਾਂ ਨੇ ਕੋਈ ਟਾਈਮ ਨਹੀਂ ਪਾਇਆ, ਕਹਿੰਦੇ ਅਸੀਂ ਬੁੱਧਵਾਰ ਨੂੰ ਵਿਆਹ ਲੈਣਾ। ਅੱਜ ਉਹਨਾਂ ਦੀ ਦਸ ਵਜੇ ਬਰਾਤ ਆਉਣੀ ਸੀ। ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ, ਸਾਰੀਆਂ ਸਾਡੀਆਂ ਤਿਆਰੀਆਂ ਹੋ ਗਈਆਂ, ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ। ਅੱਕ ਕੇ ਚਾਰ ਵਜੇ ਮੇਰੀ ਫੈਮਿਲੀ ਨੇ ਕਾਲ ਕੀਤੀ ਵਿਚੋਲਨ ਨੂੰ ਵੀ ਹਾਂ ਵੀ ਬਰਾਤ ਨਹੀਂ ਆਈ। ਉਹ ਕਹਿੰਦੇ ਵੀ ਤੁਸੀਂ ਇੱਧਰ ਆਓ, ਵੀ ਮੁੰਡੇ ਵਾਲੇ ਇੱਧਰ ਆ ਕੇ ਬੈਠੇ ਹੋਏ ਆ, ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਆ। ਮੇਰੀ ਫੈਮਿਲੀ ਮੈਨੂੰ ਉੱਧਰ ਲੈ ਗਈ। ਉੱਧਰ ਜਾ ਕੇ ਉਹ ਕਹਿੰਦੇ ਵੀ ਅਸੀਂ ਲਾਵਾਂ ਨਹੀਂ ਕਰਨੀਆਂ। ਮੇਰੀ ਫੈਮਿਲੀ ਨੇ ਪੁੱਛਿਆ ਵੀ ਤੁਸੀਂ ਲਾਵਾਂ ਕਿਉਂ ਨਹੀਂ ਕਰਨੀਆਂ? ਕਹਿੰਦੇ ਵੀ ਅਸੀਂ ਸਾਰੀ ਗੱਲ ਵਿਚੋਲਨ ਨੂੰ ਦੱਸੀ ਹੋਈ ਆ, ਤੁਹਾਨੂੰ ਵਿਚੋਲਨ ਨੇ ਨਹੀਂ ਦੱਸਿਆ? ਮੇਰੀ ਫੈਮਿਲੀ ਕਹਿੰਦੀ ਕਿ ਸਾ- ਵੀ ਵਿਚੋਲਨ ਨੇ ਸਾਨੂੰ ਕੁਝ ਨਹੀਂ ਦੱਸਿਆ। ਵੀ ਉਹ ਕਹਿੰਦੇ ਵੀ ਗੱਲ ਇਹ ਆ ਵੀ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਆ। ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ? ਇਹ ਕਹਿੰਦੇ ਵੀ ਵੀ ਅਸੀਂ ਵਿਚੋਲਨ ਨੂੰ ਸਾਰੀ ਗੱਲ ਦੱਸੀ ਹੋਈ ਸੀਗੀ। ਵਿਚੋਲਨ ਨੂੰ ਅਸੀਂ ਪੁੱਛਿਆ ਵੀ ਤੂੰ ਸਾਨੂੰ ਕੋਈ ਗੱਲ ਕਿਉਂ ਨਹੀਂ ਦੱਸੀ? ਉਹ ਕਹਿੰਦੇ ਵੀ ਮੇਰੇ ਮਾਈਂਡ ਚੋਂ ਸਕਿਪ ਹੋ ਗਈ। ਅਸੀਂ ਕਿਹਾ ਵੀ ਮੇਰੀ ਫੈਮਿਲੀ ਕਹਿੰਦੀ ਵੀ ਸਾਡੀ ਕੁੜੀ ਨਾਲ ਤਾਂ ਧੋਖਾ ਹੋ ਗਿਆ। ਹੁਣ ਬਸ ਇਹ ਵਾਲੀ ਗੱਲ ਆ ਵੀ ਹੁਣ।
ਨਹੀਂ, ਸਾਨੂੰ ਕੁਛ ਨਹੀਂ ਦੱਸਿਆ ਗਿਆ ਸੀ। ਸਾਨੂੰ ਐਤਵਾਰ ਸ਼ਗਨ ਪਾਇਆ ਸੀ। ਸ਼ਗਨ ਪਾ ਕੇ ਉਸ ਤੋਂ ਬਾਅਦ ਅੱਜ ਦੇ ਦਿਨ ਦਾ ਵਿਆਹ ਰੱਖਿਆ ਗਿਆ ਸੀ। ਅਸੀਂ ਸਵੇਰ ਦਸ ਵਜੇ ਬਰਾਤ ਆਉਣੀ ਸੀ। ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ। ਪੂਰੇ ਚਾਰ ਵਜੇ ਵਿਚੋਲਨ ਨੂੰ ਕਾਲ ਕੀਤਾ ਵੀ ਅਸੀਂ ਤੁਸੀਂ ਆਏ ਨਹੀਂ, ਅਸੀਂ ਤੁਹਾਡੀ ਵੇਟ ਕਰੀ ਜਾਂਦੇ ਹਾਂ। ਕਹਿੰਦੇ ਵੀ ਤੁਸੀਂ ਕੁੜੀ ਨੂੰ ਲੈ ਕੇ ਇੱਕ ਵਾਰੀ ਸਾਡੇ ਘਰੇ ਆਓ, ਅਸੀਂ ਜ਼ਰੂਰੀ ਮੁੰਡੇ ਨੇ ਕੁੜੀ ਨਾਲ ਜ਼ਰੂਰੀ ਗੱਲ ਕਰਨੀ। ਮੈਂ ਕਿਹਾ ਵੀ ਤੁਸੀਂ ਦੱਸੋ ਤਾਂ ਸਹੀ, ਅਸੀਂ ਤੁਹਾਡੀ ਵੇਟ ਕਰੀ ਜਾਂਦੇ ਹਾਂ, ਤੁਸੀਂ ਸਾਨੂੰ ਇਸ ਸਮੇਂ ਤੁਸੀਂ ਤੁਸੀਂ ਆਪਦੇ ਘਰੇ ਬੁਲਾਈ ਜਾਂਦੇ ਹੋ। ਅਸੀਂ ਚਲੇ ਗਏ ਕੁੜੀ ਲੈ ਕੇ। ਅਸੀਂ ਗਏ ਵੀ ਦੱਸੋ ਕੀ ਗੱਲਬਾਤ ਹੋਈ, ਅਸੀਂ ਤੁਹਾਡੀ ਘਰੇ ਵੇਟ ਕਰੀ ਜਾਂਦੇ ਹਾਂ। ਕਹਿੰਦੇ ਵੀ ਅਸੀਂ ਲਾਵਾਂ ਫੇਰੇ ਨਹੀਂ ਕਰਨੇ। ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਲਾਵਾਂ ਫੇਰੇ ਕਿਉਂ ਨਹੀਂ ਕਰਨੇ? ਕਹਿੰਦੇ ਵੀ ਮੁੰਡੇ ਦੀ ਪਹਿਲਾਂ ਪੇਪਰ ਮੈਰਿਜ ਹੋਈ ਸੀ, ਅਸੀਂ ਵਿਚੋਲਨ ਕੋਲ ਸਾਰੀ ਗੱਲ ਕੀਤੀ ਸੀ। ਮੈਂ ਕਿਹਾ ਸਾਨੂੰ ਤਾਂ ਵਿਚੋਲਨ ਨੇ ਕੁਝ ਨਹੀਂ ਦੱਸਿਆ, ਸਾਨੂੰ ਸਾਡੇ ਕੋਲ ਐਡਾ ਵੱਡਾ ਲੁਕੋ ਰੱਖਿਆ। ਮੇਰੀ ਕੁੜੀ ਕੁਵਾਰੀ ਆ, ਮੈਂ ਕਿਸੇ ਵਿਆਹ ਦੇ ਨਾਲ ਥੋੜੀ ਨਾ ਮੈਂ ਲਾ ਦੂੰਗੀ। ਸਾਡੇ ਨਾਲ ਐਡਾ ਵੱਡਾ ਧੋਖਾ ਕੀਤਾ। ਕਹਿੰਦੇ ਅਸੀਂ ਫੇਰੇ ਨਹੀਂ ਕਰਨੇ, ਸਾਡੇ ਨਾਲ ਏਦਾਂ ਕੁੜੀ ਤੋਰ ਦੋ, ਮਹੀਨੇ ਬਾਅਦ ਸਾਡਾ ਡਿਵੋਰਸ ਉਧਰੋਂ ਹੋਊਗਾ, ਅਸੀਂ ਉਦੋਂ ਲਾਵਾਂ ਫੇਰੇ ਕਰਨੇ। ਮੈਂ ਏਦਾਂ ਕੁੜੀ ਆਪਦੀ ਕਿਵੇਂ ਤੋਰਦਾ? ਮੈਨੂੰ ਇਨਸਾਫ ਚਾਹੀਦਾ, ਮੇਰੀ ਕੁੜੀ ਨੂੰ ਇਨਸਾਫ ਹੀ ਚਾਹੀਦਾ ਬਸ। ਮੇਰੇ ਹੱਥ ਜੋੜ ਕੇ ਬੇਨਤੀ ਆ, ਉਹਨਾਂ ਨੂੰ ਕੜੀ ਤੇ ਕੜੀ ਸਜ਼ਾ ਦਿੱਤੀ ਜਾਵੇ ਤੇ ਮੇਰੀ ਧੀ ਨੂੰ ਇਨਸਾਫ ਮਿਲੇ, ਅਸੀਂ ਕੁੜੀ ਉੱਥੇ ਹੀ ਤੋਰਾਂਗੇ।